ਨੰਬਰ 1, ਸਵੇਰੇ ਖਾਲੀ ਪੇਟ ਕੋਸੇ ਪਾਣੀ ਦਾ ਗਲਾਸ ਪੀਓ। ਨੰਬਰ 2, ਸਵੇਰੇ ਖਾਲੀ ਪੇਟ ਚਾਹ ਕਦੇ ਨਾ ਪੀਓ। ਨੰਬਰ 3, ਹਰ ਰੋਜ਼ 8 ਤੋਂ 10 ਗਲਾਸ ਪਾਣੀ ਦੀ ਚੁਸਕੀ ਲੈ ਕੇ ਪੀਓ। ਨੰਬਰ 4, ਕਦੇ ਵੀ ਆਪਣੀ ਦਵਾਈ ਨੂੰ ਠੰਡੇ ਪਾਣੀ ਨਾਲ ਨਾ ਲਓ। ਨੰਬਰ 5, ਸਵੇਰੇ ਭੋਜਨ ਦੇ ਨਾਲ ਜੂਸ ਪੀਣਾ ਚਾਹੀਦਾ ਹੈ। ਨੰਬਰ 6, ਭੋਜਨ ਨੂੰ ਘੱਟੋ ਘੱਟ 32 ਵਾਰ ਚਬਾ ਕੇ ਖਾਓ। ਨੰਬਰ 7, ਖਾਣਾ ਖਾਂਦੇ ਸਮੇਂ ਕਦੇ ਵੀ ਪਾਣੀ ਨਾ ਪੀਓ, ਇਸ ਨੂੰ ਸਿਰਫ 30 ਮਿੰਟ ਪਹਿਲਾਂ ਜਾਂ ਬਾਅਦ ਵਿੱਚ ਪੀਓ। ਨੰਬਰ 8, ਭੋਜਨ ਵਿੱਚ ਚਿੱਟੇ ਨਮਕ ਦੀ ਵਰਤੋਂ ਪੂਰੀ ਤਰ੍ਹਾਂ ਬੰਦ ਕਰੋ, ਸਿਰਫ ਸਾਦਾ ਨਮਕ ਹੀ ਵਰਤੋਂ ਕਰੋ। ਨੰਬਰ 9, ਭੋਜਨ ਤੋਂ ਬਾਅਦ ਸੌਂਫ ਜਾਂ ਗੁੜ ਖਾਓ। ਨੰਬਰ 10, ਸਵੇਰੇ ਜਾਂ ਦੁਪਹਿਰ ਨੂੰ ਸਾਦਾ ਦਹੀਂ ਲਓ। ਨੰਬਰ 11, ਰਾਤ ਨੂੰ ਖੱਟੇ ਫਲਾਂ ਦਾ ਸੇਵਨ ਨਾ ਕਰੋ। ਨੰਬਰ 12, ਜਿਨ੍ਹਾਂ ਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ, ਉਹਨਾਂ ਨੂੰ ਸ਼ਾਮ ਨੂੰ ਪਪੀਤਾ ਜ਼ਰੂਰ ਖਾਣਾ ਚਾਹੀਦਾ ਹੈ। ਨੰਬਰ 13, ਟੀਵੀ ਜਾਂ ਮੋਬਾਈਲ ਦੇਖਦੇ ਹੋਏ ਕਦੇ ਵੀ ਖਾਣਾ ਨਾ ਖਾਓ। ਨੰਬਰ 14, ਰਾਤ ਨੂੰ ਸੌਂਦੇ ਸਮੇਂ ਆਪਣਾ ਮੋਬਾਈਲ ਆਪਣੇ ਨਾਲ ਨਾ ਰੱਖੋ। ਨੰਬਰ 15, ਸਵੇਰੇ ਨਾਸ਼ਤੇ ਤੋਂ ਪਹਿਲਾਂ ਅਤੇ ਰਾਤ ਨੂੰ ਖਾਣੇ ਤੋਂ ਬਾਅਦ 500 ਕਦਮ ਚੱਲੋ। ਨੰਬਰ 16, ਰਾਤ ਨੂੰ ਦਹੀਂ, ਚੌਲ, ਰਾਜਮਾਂਹ ਦਾ ਸੇਵਨ ਨਾ ਕਰੋ। ਨੰਬਰ 15, ਫਰਿੱਜ 'ਚ ਰੱਖਿਆ ਠੰਡਾ ਪਾਣੀ ਨਾ ਪੀਓ। ਨੰਬਰ 18, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਦੰਦਾਂ ਨੂੰ ਬੁਰਸ਼ ਕਰੋ ਅਤੇ ਇੱਕ ਗਲਾਸ ਪਾਣੀ ਪੀਓ। ਨੰਬਰ 19, ਸ਼ਾਮ ਨੂੰ 5 ਵਜੇ ਤੋਂ ਬਾਅਦ ਭਾਰੀ ਭੋਜਨ ਨਾ ਖਾਓ। ਨੰਬਰ 20, ਹਮੇਸ਼ਾ ਆਪਣੇ ਖੱਬੇ ਕੰਨ ਨਾਲ ਫੋਨ ਕਾਲ ਦਾ ਜਵਾਬ ਦਿਓ। ਨੰਬਰ 21, ਰਾਤ 10 ਵਜੇ ਤੋਂ ਸਵੇਰੇ 10 ਵਜੇ ਦੇ ਵਿਚਕਾਰ ਸੌਣਾ ਚਾਹੀਦਾ ਹੈ।